ਸਤਿ ਸ਼੍ਰੀ ਅਕਾਲ ਜੀ, ਫਸਟ ਚੋਇਸ ਕਲਾਥ ਹਾਊਸ ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਆਪਣੀ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਤੁਹਾਡੇ ਲਈ ਬਹੁਤ ਹੀ ਸੋਹਣੇ ਗਲਾਸ ਸਿਲਕ ਦੇ ਸੂਟ ਲੈ ਕੇ ਆਏ। ਜ਼ਿਆਦਾਤਰ ਗਲਾਸ ਸਿਲਕ ਦੇ ਸੂਟ ਰਹਿਣਗੇ, ਕੁਛ ਕੁ ਰਿਪੀਟ ਤੇ ਆਉਣਗੇ। ਜਿਹੜੇ ਵੀ ਆਪਾਂ ਨੂੰ ਮਿਲੇ, ਉਹ ਆਪਾਂ ਰਿਪੀਟ ਤੇ ਲੈ ਕੇ ਆਏ ਹਾਂ। ਕੁਛ ਕੁ ਨਵੇਂ ਹੋਣਗੇ, ਕਿਉਂਕਿ ਗਲਾਸ ਸਿਲਕ ਦੇ ਵਿੱਚ ਜਿੰਨੇ ਵੀ ਪ੍ਰਿੰਟ ਸੀਗੇ, ਉਹ ਆਪਾਂ ਤਕਰੀਬਨ ਸਾਰੇ ਪਾ ਚੁੱਕੇ ਹਾਂ ਔਰ ਜਿਹਦੀ ਡਿਮਾਂਡ ਜ਼ਿਆਦਾ ਹੁੰਦੀ ਆ, ਉਹ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਰੀਸਟਾਕ ਹੋਵੇ। ਲਓ ਜੀ, ਇਹ ਵਾਲਾ ਵੀ ਗਲਾਸ ਸਿਲਕ ਦੇ ਵਿੱਚ ਹੈ ਸੂਟ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਬਲੈਕਿਸ਼ ਗ੍ਰੇ ਹੈ, ਬਲੈਕ ਐਗਜ਼ੈਕਟ ਬਲੈਕ ਨਹੀਂ ਹੈਗਾ, ਬਲੈਕਿਸ਼ ਗ੍ਰੇ ਹੈ। ਬਹੁਤ ਸੋਹਣਾ ਸੂਟ ਹੈ। ਲਓ ਜੀ, ਇਹ ਹੈਗੀ ਹੈ ਇਹਦੀ ਸਲਵਾਰ ਤੇ ਸਲਵਾਰ ਰਹੂਗੀ ਸ਼ੈਡੋ ਪ੍ਰਿੰਟ ਦੇ ਵਿੱਚ, ਠੀਕ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ, ਲਸ਼ ਲਸ਼ ਕਰਦੇ ਸੂਟ ਹੈ, ਇੱਕ ਦੂਜੇ ਤੋਂ ਉੱਪਰ ਹੀ ਹੈ ਸਾਰੇ, ਘੱਟ ਕੋਈ ਨਹੀਂ ਹੈਗਾ ਇੱਕ ਦੂਜੇ ਤੋਂ, ਠੀਕ ਹੈ ਜੀ। ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਦੇਣੀ ਹੈ ਇਹਦੀ ਕੀ ਹੋਊਗੀ। ਤੇ ਪ੍ਰਾਈਸ ਇਹਦੀ ਰਹੂਗੀ ਜੀ 1795। ਇਹ ਸੂਟ 1795 ਚ ਫ੍ਰੀ ਸ਼ਿਪਿੰਗ ਆ ਜਾਊਗਾ ਤੁਹਾਡੇ ਕੋਲ। ਅਗਲਾ ਦੇਖੋ, ਇਹ ਵਾਲਾ ਸੂਟ ਵੀ ਰੀਸਟਾਕ ਹੋਇਆ। ਆ ਲਓ, ਬੜਾ ਹੀ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ, ਬੜੀ ਡਿਮਾਂਡ 'ਚ ਰਿਹਾ ਇਹ। ਜਦੋਂ ਵੀ ਮੈਂ ਸੂਟ ਇਹ ਪਾਉਣੀ ਹੈ ਵੀਡੀਓ 'ਚ, ਨਾਲ ਦੀ ਨਾਲ ਨਿਕਲਣ ਵਾਲੇ ਸੂਟ ਨੇ ਜੀ ਇਹ। ਬਹੁਤ ਸੋਹਣਾ ਗਲਾਸ ਸਿਲਕ ਦਾ ਸੂਟ ਹੈ ਤੇ ਨਾਲ ਤੁਹਾਨੂੰ ਇਹ ਵਾਲੀ ਸਲਵਾਰ ਮਿਲੂਗੀ। ਸਲਵਾਰ ਵੀ ਤੁਹਾਨੂੰ ਸਿਲਕ ਦੀ ਮਿਲੂਗੀ, ਠੀਕ ਹੈ। ਇਹ ਉਹ ਸਲਵਾਰ ਨਹੀਂ ਹੈਗੀ ਜਿਨ੍ਹਾਂ ਦੇ ਵਿੱਚ ਆਪਾਂ ਕਹਿੰਦੇ ਨੇ ਵੱਟ ਪੈ ਜਾਂਦੇ ਆ ਜੀ ਸਿਲਕ 'ਚ, ਬਿਲਕੁਲ ਵੀ ਵੱਟ ਨਹੀਂ ਪੈਂਦੇ ਹੈਗੇ। ਬਹੁਤ ਸੋਹਣਾ ਸੂਟ ਹੈ।
ਆਹ ਰੰਗ ਸਹੀ ਹੈ ਸਲਵਾਰ ਦਾ।
ਤੇ ਇਹਦੀ ਪ੍ਰਾਈਸ ਹੈਗੀ 1895। ਉਹਦੇ ਨਾਲ ਸਲਵਾਰ ਸੀ ਜਿਹੜੀ ਨਾ ਪਹਿਲਾਂ ਵਾਲੇ ਸੂਟ ਨਾਲ, ਉਹ ਮਸਲੀਨ ਦੀ ਸਲਵਾਰ ਸੀਗੀ, ਮਸਲੀਨ ਸਿਲਕ ਸੀ ਉਹ। ਇਹ ਵਾਲੀ ਸਿਲਕ ਦੇ ਵਿੱਚ ਸਲਵਾਰ ਹੈ। ਲਓ, ਇਹ ਵਾਲਾ ਸੂਟ ਹੈ ਜਿਹੜਾ, ਇਹ ਵੀ ਪਹਿਲਾਂ ਵਾਲੇ ਸੂਟ ਨਾਲ ਦਾ, ਇਹਦੀ ਵੀ ਮਸਲੀਨ ਦੀ ਸਲਵਾਰ ਹੈਗੀ ਹੈ ਔਰ ਕਰੇਪ ਵਰਗੀ ਸਲਵਾਰ ਹੈ ਲੁੱਕ ਇਹਦੀ, ਇਸ ਕਰਕੇ ਇਹਦੀ ਪ੍ਰਾਈਸ ਦਾ ਵੀ ਥੋੜਾ ਫਰਕ ਹੈ। ਲਓ ਜੀ, ਅਗਲਾ ਦੇਖੋ, ਇਹ ਵਾਲਾ ਬਹੁਤ ਸੋਹਣਾ ਸੂਟ ਹੈ ਇਹ ਵੀ, ਤੇ ਇਹ ਵੀ ਗਲਾਸ ਸਿਲਕ ਦਾ ਸੂਟ ਹੈ, ਮਸਲੀਨ ਦੀ ਸਲਵਾਰ ਦੇ ਨਾਲ ਨੈਗੇਟਿਵ ਪ੍ਰਿੰਟ ਦੀ ਸਲਵਾਰ ਲੱਗੀ ਹੋਈ ਹੈ ਨਾਲ। 1795 ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਦੇ ਨਾਲ ਆਊਗਾ। ਲਓ ਜੀ, ਆ ਬਿਲਕੁਲ ਨਵਾਂ ਆਇਆ ਪ੍ਰਿੰਟ, ਬੜਾ ਹੀ ਸੋਹਣਾ ਪ੍ਰਿੰਟ, ਬੜਾ ਜ਼ਿਆਦਾ ਸੋਹਣਾ, ਜ਼ਬਰਦਸਤ। ਆ ਲਓ ਜੀ, ਬੜਾ ਪਿਆਰਾ ਲੱਗਦਾ। ਆਹ ਫਲਾਵਰ ਦੇ ਵਿੱਚ ਜਿਹੜਾ ਕਰੀਮ ਕਲਰ ਹੈ ਨਾ, ਉਹਦੇ ਨਾਲ ਆਪਾਂ ਇਹ ਸਲਵਾਰ ਲਾਈ ਆ ਔਰ ਕਰੀਮ ਕਲਰ ਦੇ ਨਾਲ ਹੀ ਇਹ ਜ਼ਿਆਦਾ ਸੋਹਣਾ ਲੱਗ ਰਿਹਾ, ਬਿਲਕੁਲ ਮੈਚ ਕਰਦਾ ਇਹ ਕਰੀਮ ਕਲਰ। ਬਹੁਤ ਸੋਹਣਾ ਲੱਗਦਾ ਇਹ ਸੂਟ ਜਦੋਂ ਤੁਸੀਂ ਪਾਉਣਾ, ਦੁਪੱਟਾ ਕਰਾਇਓ ਇਹਦਾ ਟਾਈ ਐਂਡ ਡਾਈ, ਬੜਾ ਸੋਹਣਾ ਲੱਗਣਾ ਸੂਟ, ਬਹੁਤ ਜ਼ਿਆਦਾ ਪਿਆਰਾ ਲੱਗੂਗਾ। ਪ੍ਰਾਈਸ ਇਹਦੀ ਰਹੂਗੀ ਜੀ 1895। ਇਹ ਤੁਹਾਨੂੰ ਦੋ ਸੂਟ ਵੀ ਮਿਲ ਸਕਦੇ ਨੇ।
ਲਓ ਜੀ, ਅਗਲਾ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈ। ਗਲਾਸ ਸਿਲਕ ਦੇ ਵਿੱਚ ਹੀ ਸੂਟ ਹੈ ਇਹ ਵੀ। ਬਹੁਤ ਲਾਈਟ weight ਜਿਹਾ ਕੱਪੜਾ ਹੈਗਾ, ਬਹੁਤ ਜ਼ਿਆਦਾ। ਗਲਾਸ ਔਰਗੈਂਜ਼ਾ ਹੈ ਇਹ, ਠੀਕ ਹੈ। ਬਹੁਤ ਸੋਹਣਾ ਸੂਟ ਹੈ ਇਹ ਵੀ। ਤੇ ਇਹ ਹੈ ਇਹਦੇ ਨਾਲ ਸਲਵਾਰ। ਸਲਵਾਰ ਹੈਗੀ ਹੈ ਕਰੇਪ ਦੀ, ਸੈਮੀ ਕਰੇਪ ਦੀ ਸਲਵਾਰ ਲਾਈ ਆਪਾਂ ਇਹਦੇ ਨਾਲ, ਤੇ ਇਸ ਕਰਕੇ ਇਹਦੀ ਪ੍ਰਾਈਸ ਹੈ ਜਿਹੜੀ ਉਹ 1550 ਹੈ, ਠੀਕ ਹੈ। 1550 ਦੇ ਵਿੱਚ ਇਹ ਸੂਟ ਆ ਜਾਊਗਾ। ਬੜਾ ਹੀ ਪਿਆਰਾ ਸੂਟ ਹੈ ਇਹ। ਅਗਲਾ ਹੈ, ਲਓ ਜੀ, ਆਹ ਸੂਟ ਦੇਖੋ, ਬਰਬਰੀ ਜਕਾਰਡ, ਜਿਹਦੇ ਵਿੱਚ ਸੈਲਫ ਪ੍ਰਿੰਟ ਹੁੰਦਾ। ਇਹ ਬਰਬਰੀ ਤਾਂ ਤੁਹਾਨੂੰ ਲੱਗਣੀ ਹੋਈ ਨਹੀਂ ਹੈਗੀ, ਬਰਬਰੀ ਤਾਂ ਨਹੀਂ ਹੈ ਇਹ। ਇੱਕ ਮਿੰਟ, ਇਹ ਨਹੀਂ ਹੈ ਬਰਬਰੀ, ਇਹ ਹੈਗੀ ਹੈ ਜਕਾਰਡ ਦੇ ਵਿੱਚ ਹੈ, ਸਿਲਕ ਦੇ ਵਿੱਚ, ਕਰੇਪ ਦੇ ਵਿੱਚ ਹੈ। ਕਰੇਪ ਜਿਹੜੀ ਸੈਲਫ ਪ੍ਰਿੰਟ ਨਹੀਂ ਹੁੰਦਾ ਕਰੇਪ ਦਾ, ਉਹ ਵਾਲਾ ਹੈਗਾ ਇਹ। ਹਾਂ, ਕਰੇਪ ਜਕਾਰਡ ਹੈ, ਇਹਦੇ ਤੇ ਉੱਪਰ ਲਿਖਿਆ ਵੀ ਹੋਇਆ। ਇਹ ਕਰੇਪ ਦੇ ਸੂਟ ਨੇ ਔਰ ਇਹਦੇ ਵਿੱਚ ਸੈਲਫ ਪ੍ਰਿੰਟ ਹੈ, ਇਹਨੂੰ ਕਹਿ ਦਿੰਦੇ ਨੇ ਕਰੇਪ ਜਕਾਰਡ। ਆਹ ਲਓ ਜੀ, ਕਰੇਪ ਦਾ ਹੀ ਨਾਲ ਸਲਵਾਰ ਰਹੂਗੀ ਤੇ ਕਰੇਪ ਦੀ ਨਾਲ ਸ਼ਰਟ ਰਹੂਗੀ ਤੇ ਪ੍ਰਾਈਸ ਇਹਦੀ ਹੈਗੀ ਹੈ 1895 ਰੁਪਏ। ਗ੍ਰੇ ਕਲਰ ਦੇ ਵਿੱਚ ਹੈ, ਬਹੁਤ ਸੋਹਣਾ ਕਲਰ ਹੈ। ਲਓ ਜੀ, ਅੱਗੇ ਮੈਂ ਤੁਹਾਨੂੰ ਦਿਖਾਉਣੀ ਆ ਸੂਟ ਕੁਛ ਕੁ ਹੋਰ ਜਿਹੜੇ ਆਪਾਂ ਰੀਸਟਾਕ ਕਰਾਏ ਨੇ। ਲਓ ਜੀ, ਇਹਦੇ ਵਿੱਚ ਆਪਾਂ ਨੂੰ ਪਹਿਲਾਂ ਚਾਰ ਸੂਟ ਮਿਲੇ ਸੀ, ਹੁਣ ਮੈਂ ਫੇਰ ਬਲਕ ਦੇ ਵਿੱਚ ਇਹ ਸੂਟ ਲੈ ਕੇ ਆਂਦੇ ਨੇ ਫਰੋਜ਼ੀ ਕਲਰ ਦੇ ਵਿੱਚ, ਠੀਕ ਹੈ ਜੀ, ਕਿਉਂਕਿ ਇਹਦੀ ਡਿਮਾਂਡ ਹੈ ਜਿਹੜੀ ਉਹ ਖਤਮ ਨਹੀਂ ਹੋ ਰਹੀ, ਕਲਰ ਹੀ ਬੜਾ ਜ਼ਿਆਦਾ ਸੋਹਣਾ। ਲਓ, ਕਿਸੇ ਭੈਣ ਨੇ ਆਲ ਓਵਰ ਲੈ ਲਿਆ, ਕਿਸੇ ਭੈਣ ਨੇ ਮੈਚਿੰਗ ਲੈ ਲਿਆ, ਕਿਸੇ ਨੇ ਦੁਪੱਟਾ ਡਾਈ ਕਰਾਉਣਾ, ਮੈਂ ਦਿਖਾਉਂਗੀ ਕਿਸੇ ਭੈਣ ਦਾ ਦੁਪੱਟਾ ਡਾਈ ਹੋਣ ਲਈ ਗਿਆ ਹੋਇਆ ਟਾਈ ਐਂਡ ਡਾਈ ਦਾ। ਔਰ ਬੜਾ ਹੀ ਸੋਹਣੇ ਸੂਟ ਨੇ ਇਹ। ਮੈਂ ਹੁਣ ਚਾਰ ਪੰਜ ਸੂਟ ਹੋਰ ਲੈ ਕੇ ਆਂਦੇ ਨੇ, ਫਟਾਫਟ ਬੁੱਕ ਕਰਾ ਲਿਓ ਕਿਉਂਕਿ ਇਹ ਸੂਟ ਆ ਜਿਹੜਾ ਇਹ ਖੜਦਾ ਹੀ ਨਹੀਂ ਹੁੰਦਾ। ਲਓ, ਇਹ ਹੈਗੀ ਇਹਦੇ ਨਾਲ ਸਲਵਾਰ। 1895 ਦੇ ਵਿੱਚ ਆਊਗਾ ਇਹ ਸੂਟ, ਫ੍ਰੀ ਸ਼ਿਪਿੰਗ ਨਾਲ ਆਊਗਾ। ਤੇ ਆਹ ਵਾਲੇ ਸੂਟ ਆ ਜਿਹੜੇ ਹੁਣ ਆਪਾਂ ਫੇਰ ਲਿਆਂਦੇ ਨੇ ਬਲੈਕ ਸਲਵਾਰਾਂ ਨਾਲ। ਲਓ ਜੀ, ਇਹਦੇ ਵਿੱਚੋਂ ਇੱਕ ਦੋ ਬੁੱਕ ਹੋ ਚੁੱਕੇ ਨੇ, ਦੋ ਕੁ ਸੂਟ ਆਪਣੇ ਕੋਲੇ ਬਚੇ ਨੇ ਹੁਣ। ਇਹ ਬੜੀ ਮੁਸ਼ਕਲ ਇਹ ਵਾਲਾ ਪ੍ਰਿੰਟ ਦੁਬਾਰਾ ਆਪਾਂ ਨੂੰ ਮਿਲਿਆ, ਰੀਸਟਾਕ ਹੋਇਆ, ਵਿੱਚੋਂ ਬ੍ਰੇਕ ਪੈ ਗਈ ਸੀਗੀ ਥੋੜੀ ਜੀ। ਲਓ ਜੀ, ਇਹ ਵਾਲੀ ਨਾਲ ਕਰੇਪ ਦੀ ਸਲਵਾਰ ਰਹੂਗੀ, ਬਹੁਤ ਸੋਹਣੀ, ਕੋਈ ਵੱਟ ਨਹੀਂ ਪੈਂਦੇ, ਕੁਛ ਨਹੀਂ ਹੁੰਦਾ, ਬਹੁਤ ਸੋਹਣਾ ਸੂਟ ਹੈ ਜੀ ਇਹ। ਲਓ, ਤੇ ਇਹ ਉਹ ਵਾਲੇ ਸੂਟ ਨੇ ਜਿਹੜੇ ਫਟਾਫਟ ਨਿਕਲ ਜਾਂਦੇ ਨੇ। ਤੇ ਅਗਲਾ ਹੈਗਾ ਇਹ ਵਾਲਾ ਸਿੰਗਲ ਸੂਟ, ਦੁਬਾਰਾ ਤੋਂ ਲੈ ਕੇ ਆਈ ਹਾਂ ਮੈਂ ਸਿੰਗਲ ਸੂਟ ਕਰੇਪ ਦੀ ਸਲਵਾਰ ਦੇ ਨਾਲ। ਲਓ, ਕਿਉਂਕਿ ਇਹ ਵੀ ਕਾਫੀ ਡਿਮਾਂਡ ਦੇ ਵਿੱਚ ਰਿਹਾ ਸੀਗਾ, ਵਾਈਨ ਕਲਰ। ਇੱਕ ਇਹਦੇ ਵਿੱਚ ਨਾ ਮਹਿਰੂਨ ਕਲਰ ਵੀ ਹੈ। ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਇਹ ਹੈਗਾ ਵਾਈਨ ਕਲਰ, ਬੜਾ ਪਿਆਰਾ ਲੱਗਦਾ ਇਹ। ਵਾਈਨ ਕਲਰ ਦੀ ਇਹ ਵਾਲੀ ਸਲਵਾਰ ਲੱਗੂਗੀ ਇਹਦੇ ਨਾਲ, ਠੀਕ ਹੈ ਜੀ। ਬਹੁਤ ਸੋਹਣਾ ਲੱਗਣ ਵਾਲਾ ਸੂਟ ਹੈ, 1895 ਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅੱਗੇ ਇੱਕ ਹੈਗਾ ਇਹ ਮਹਿਰੂਨ ਕਲਰ। ਇਹਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਲੈ ਸਕਦੇ ਹੋ, ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ, ਦੋ ਸ਼ਰਟਾਂ ਦਾ ਕੱਪੜਾ ਹੈ। ਤੇ ਇਹਨੂੰ ਤੁਸੀਂ ਕਰੀਮ ਸਲਵਾਰ ਨਾਲ ਵੀ ਲੈ ਸਕਦੇ ਹੋ, ਫਿਰ ਵੀ ਇਹ ਬਹੁਤ ਸੋਹਣਾ ਲੱਗਦਾ। ਕਰੀਮ ਸਲਵਾਰ ਨਾਲ ਵੀ ਬਹੁਤ ਸੋਹਣਾ ਲੱਗਦਾ ਇਹ, ਤੇ ਆਲ ਓਵਰ ਸੂਟ ਵੀ ਬਹੁਤ ਸੋਹਣਾ ਲੱਗਦਾ। ਇਹ ਵੀ ਗਲਾਸ ਸਿਲਕ ਦੇ ਵਿੱਚ 1895 ਚ ਆਊਗਾ ਸੂਟ, ਫ੍ਰੀ ਸ਼ਿਪਿੰਗ ਨਾਲ ਮਿਲੂਗਾ। ਲਓ ਜੀ, ਅਗਲਾ ਦੇਖੋ, ਇਹ ਵੀ ਬਿਲਕੁਲ ਨਵਾਂ ਆਇਆ। ਕੁਛ ਕੁ ਪ੍ਰਿੰਟ ਰੀਸਟਾਕ ਹੋਏ ਨੇ ਔਰ ਕੁਛ ਨਵੇਂ ਆਏ ਨੇ। ਆ ਲਓ, ਇਹ ਵੀ ਗਲਾਸ ਸਿਲਕ ਦੇ ਵਿੱਚ ਹੈ, ਬੜਾ ਸੋਹਣਾ ਪ੍ਰਿੰਟ ਹੈ ਜੀ, ਅੰਬੀਆਂ ਅੰਬੀਆਂ ਜਿਹੀਆਂ ਵਾਲਾ ਪ੍ਰਿੰਟ ਹੈ ਔਰ ਵਾਈਨ ਕਲਰ ਦੀ ਕਰੇਪ ਦੀ ਨਾਲ ਸਲਵਾਰ ਲੱਗੀ ਹੋਈ ਹੈ। ਲਓ, ਇਹ ਉਹ ਵਾਲੇ ਸੂਟ ਨੇ ਜਿਹੜੇ ਆਪਾਂ ਕਹਿੰਦੇ ਆ ਲਸ਼ ਲਸ਼ ਕਰਦੇ ਸੂਟ, ਉਹ ਵਾਲੇ ਸੂਟ ਹੈ ਤੇ ਪ੍ਰਾਈਸ ਹੈਗੀ 1895 ਰੁਪਏ। ਲਓ ਜੀ, ਅੱਗੇ ਦਿਖਾਉਣੀ ਹੈ ਤੁਹਾਨੂੰ ਮੈਂ ਹੋਰ ਸੂਟ। ਆਹ ਦੇਖੋ, ਬਲੈਕ ਕਲਰ ਦੇ ਵਿੱਚ ਤੇ ਗਾਜਰੀ ਸਲਵਾਰ ਲੱਗੀ ਹੋਈ ਹੈ ਇਹਦੇ ਨਾਲ। ਇਹ ਆ ਅੱਖਾਂ ਚੰਧਿਆਉਣ ਵਾਲੇ ਸੂਟ ਜਿਨ੍ਹਾਂ ਨੂੰ ਕਹਿੰਦੇ ਆ, ਬਹਿ ਜਾ ਬਹਿ ਜਾ ਕਰਦੇ ਸੂਟ ਹੈ। ਚਾਹੇ ਤੁਸੀਂ ਰਾਤ ਦੇ ਫੰਕਸ਼ਨ ਤੇ ਪਾਓ, ਚਾਹੇ ਦਿਨ ਦੇ ਤੇ ਪਾਓ, ਠੀਕ ਹੈ, ਜਦੋਂ ਮਰਜ਼ੀ ਪਾਓ, ਇਹ ਬਹੁਤ ਸੋਹਣੇ ਲੱਗਦੇ ਨੇ। ਸਾਰੇ ਤੇ ਵਰਕ ਮਿਲੂਗਾ ਜੀ ਤੁਹਾਨੂੰ, ਸਾਰੇ ਤੇ, ਠੀਕ ਹੈ। ਤੇ ਇਹ ਨਹੀਂ ਹੈਗਾ ਕਿ ਸਾਡੇ ਨੀਚੋਂ ਚੁਭਣਗੇ, ਚੁੱਭਦਾ ਚੁੱਭਦਾ ਕੁਛ ਨਹੀਂ ਹੈਗਾ। ਮੈਂ ਤੁਹਾਨੂੰ ਨੀਚੋਂ ਦਿਖਾਈ ਦਿੰਨੀ ਆ। ਲਓ, ਬਿਲਕੁਲ ਪਲੇਨ ਪਏ ਨੇ, ਬਿਲਕੁਲ ਬਿਲਕੁਲ ਵੀ ਚੁਭਣ ਨਹੀਂ ਹੈਗੀ ਇਹਦੇ ਵਿੱਚ ਕੁਛ ਵੀ। ਤੁਸੀਂ ਬੇਫਿਕਰ ਹੋ ਕੇ ਸੂਟ ਚੱਕ ਸਕਦੇ ਹੋ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਕਿ ਚੁਭਣਗੇ ਸਾਡੇ, ਚੁੱਭਦਾ ਚੱਭਦਾ ਨਹੀਂ ਹੈ ਕੁਛ ਵੀ। ਤੇ ਇਹ ਹੈਗੀ ਇਹਦੇ ਨਾਲ ਸਲਵਾਰ, ਠੀਕ ਹੈ ਜੀ, ਗਾਜਰੀ ਸਲਵਾਰ ਦੇ ਨਾਲ ਬੜਾ ਹੀ ਸੋਹਣਾ ਲੱਗਦਾ ਇਹ, ਕੰਟਰਾਸਟ ਬਹੁਤ ਸੋਹਣਾ ਲੱਗਦਾ। ਤੇ ਪ੍ਰਾਈਸ ਇਹਦੀ ਹੈਗੀ ਹੈ 2550। ਇਹ ਸੂਟ ਤੁਹਾਨੂੰ 2550 ਦੇ ਵਿੱਚ ਮਿਲੂਗਾ, ਫ੍ਰੀ ਸ਼ਿਪਿੰਗ ਨਾਲ ਮਿਲੂਗਾ। ਲਓ ਜੀ, ਅਗਲਾ ਇੱਕ ਕਲਰ ਹੋਰ ਆ, ਉਹ ਵੀ ਆਪਾਂ ਗਾਜਰੀ ਸਲਵਾਰ ਦੇ ਨਾਲ ਹੀ ਰੱਖਿਆ। ਇਹ ਆ ਲਓ, ਇਹ ਹੈਗਾ ਆਫ ਵਾਈਟ ਜਾਂ ਕਰੀਮ ਕਹਿ ਲਈਏ ਇਹਨੂੰ, ਆਫ ਵਾਈਟ ਕਹਿ ਲਈਏ, ਕੁਛ ਵੀ ਕਹਿ ਲਓ। ਓਹੋ, ਫੜ ਜਾਓ। ਆ ਲਓ ਜੀ, ਪੂਰਾ ਖੋਲ ਦਿੰਨੇ ਆਪਾਂ।
ਐਂ ਕਰਦਾ ਝਰਮਲ ਝਰਮਲ।
ਹਾਂ, ਜਦੋਂ ਉੱਪਰ ਨੂੰ ਉਠਾਉਣੇ ਆ ਨਾ ਫਿਰ ਚਮਕਦਾ।
ਐ ਚੱਕੇ ਤੋਂ ਤਾਂ ਨੂੰ।
ਸੇਮ ਹੀ ਬਲੈਕ ਹੈ ਜੀ ਇਹਦੇ ਨਾਲ ਦਾ ਹੀ, ਬਿਲਕੁਲ ਸੇਮ ਨੇ ਦੋਨੋਂ, ਠੀਕ ਹੈ। ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਲਓ, 2550 ਦੇ ਵਿੱਚ ਸੂਟ ਆ ਜਾਊਗਾ। ਇੱਕ ਆਪਾਂ ਇਹਦੇ ਨਾਲ ਰੱਖਿਆ ਹੈਗਾ ਕਰੀਮ ਸਲਵਾਰ ਦੇ ਨਾਲ, ਤੁਸੀਂ ਜਿਹਦੇ ਨਾਲ ਮਰਜ਼ੀ ਲੈ ਸਕਦੇ ਹੋ ਜੀ, ਤੁਹਾਡੀ ਮਰਜ਼ੀ ਹੈ, ਕਿਉਂਕਿ ਮੈਨੂੰ ਇਹ ਕਰੀਮ ਨਾਲ ਵੀ ਬਹੁਤ ਸੋਹਣਾ ਲੱਗਿਆ ਸੀ। ਇਹ ਲਓ, ਲਓ ਜੀ, ਸੇਮ ਹੀ ਹੈ ਸ਼ਰਟ ਤਾਂ, ਤੇ ਆਪਾਂ ਇਹਨੂੰ ਕਰੀਮ ਦੇ ਨਾਲ ਰੱਖਿਆ ਤਾਂ ਕਰੀਮ ਨਾਲ ਵੀ ਇਹ ਬਹੁਤ ਜ਼ਿਆਦਾ ਸੋਹਣਾ ਲੱਗਿਆ। ਕਈ ਵਾਰੀ ਆਪਾਂ ਨੂੰ ਹੁੰਦਾ ਕਿ ਅਸੀਂ ਲਾਈਟ ਕਲਰ ਦੇ ਵਿੱਚ ਜਾਣਾ ਤੇ ਲਾਈਟ ਕਲਰ ਨਾਲ ਵੀ ਸੋਹਣਾ ਲੱਗਦਾ। ਜਦੋਂ ਇਹਦੇ ਨੀਚੇ ਆਪਾਂ ਕਰੀਮ ਕਲਰ ਦੀ ਲਾਈਨਿੰਗ ਲਵਾਵਾਂਗੇ ਨਾ, ਇਹ ਆ ਦੇਖੋ, ਫਿਰ ਆਹ ਵਾਲੀ ਲੁੱਕ ਉੱਭਰ ਕੇ ਆਉਣੀ ਹੈ ਇਹਦੀ, ਆਹ ਵਾਲੀ ਬੜਾ ਜ਼ਿਆਦਾ ਸੋਹਣਾ ਲੱਗਣਾ, ਫਿਰ ਸਲਵਾਰ ਨੇ ਬਿਲਕੁਲ ਮੈਚ ਹੋ ਜਾਣਾ ਨਾਲ, ਠੀਕ ਹੈ ਜੀ।
ਬਹੁਤ ਸੋਹਣਾ ਲੱਗੂ।
ਸੇਮ ਲਾਈਨਿੰਗ ਲਵਾਇਓ, ਔਰ ਜੇ ਤੁਸੀਂ ਚਾਹੋ ਤਾਂ ਇਸੇ ਸਟੱਫ ਦੀ ਲਾਈਨਿੰਗ ਸਾਡੇ ਤੋਂ ਲੈ ਸਕਦੇ ਹੋ, ਫਿਰ ਤਾਂ ਜਮਾਂ ਹੀ ਬਹਿ ਜਾ ਬਹਿ ਜਾ ਹੋ ਜਾਊਗਾ ਸੂਟ। ਲਓ, ਇਹ 2550 ਦਾ ਸੂਟ ਹੈ, ਠੀਕ ਹੈ ਜੀ। ਲਓ, ਬਹੁਤ ਪਿਆਰਾ ਸੂਟ ਹੈ ਤੇ ਫ੍ਰੀ ਸ਼ਿਪਿੰਗ ਨਾਲ ਆਊਗਾ ਜੀ ਇਹ ਸੂਟ। ਵਿਆਹ ਸ਼ਾਦੀਆਂ ਵਾਲੇ ਸੂਟ ਹੈ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।